ਹੈਨਾ ਇਹਨਾਂ ਨੇ ਚੱਡੇ ਪਾੜਦੇ ਨੇ ਜਦੋਂ ਬਾਹਾਂ ਪਿੱਛੇ ਹੁੰਦੀਆਂ ਨੇ ਹੈਨਾ ਫਿਰ ਬਾਲ ਫੜੇ ਜਾਂਦੇ ਨੇ ਇੱਕ ਪੁਲਿਸ ਵਾਲਾ ਸੀਗਾ ਉਹਨੇ ਮੇਰੇ ਬਾਲ ਫੜੇ ਹੋਏ ਸੀ ਉਦੋਂ ਤੇ ਉਹ ਮੈਨੂੰ ਇੱਕ ਦਿਨ ਸੈਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ ਹਜੇ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ ਉਹ ਮੇਰੇ ਕੋਲ ਆਪ ਆ ਗਿਆ ਕਹਿੰਦਾ ਵੀਰ ਵੀ ਉਹਦੋਂ ਮੈਂ ਨਹੀਂ ਤੇਰੇ ਹੱਥ ਲਾਇਆ ਸੀ ਜਿੱਦਣ ਕਹਿੰਦਾ ਤੇਰੇ ਸਿਆਹੀ ਸਟਾਫ ਦੇ ਚੱਡੇ ਪਾੜੇ ਸੀ ਮੈਂ ਕਿਹਾ ਭਾਈ ਮੈਂ ਤਾਂ ਤੈਨੂੰ ਕੁਝ ਕਹੇ ਨਹੀਂ ਹਜੇ ਕਿ ਕਿੰਨੇ ਡਰਦੇ ਨੇ ਇਹ ਸਿਰਫ ਪੁਲਿਸ ਦੇ ਪਿੱਛੇ ਵਰਦੀ ਪਾ ਕੇ ਗੁੰਡੇ ਬਣਦੇ ਨੇ ਅਸਲ ਜ਼ਿੰਦਗੀ 'ਚ ਇਹ ਬੁੱਝਦਲ ਲੋਕ ਨੇ ਮੇਰੇ ਨਾਲ ਭਰਾ ਆਏ ਹੋਏ ਨੇ ਮੇਰੇ ਮੁੰਡੇ ਇੱਕ ਥਾਣੇ 'ਚ ਪਰਚਾ ਨਿਵੇੜਨ ਚਲੇ ਗਏ ਤੂੰ ਤੂੰ ਮੈਂ ਮੈਂ ਜਿਆਦਾ ਹੋ ਗਈ ਥਾਣੇ ਦੇ ਅੰਦਰ ਠੀਕ ਹੈ ਠਾਕੇ ਮੁੰਡੇ ਨਾਲ ਦੀ ਨਾਲ ਹਵਾਲਾ ਚ ਬੰਦ ਕਰਤੇ ਪੈ ਪਾ ਕੇ ਗੰਦਾ ਪਰਚਾ 6 ਮਹੀਨੇ ਜੇਲ੍ਹ 'ਚ ਰੱਖਿਆ ਠੀਕ ਹੈ ਨਾ ਪਰ ਉਹਦੋਂ ਠਾਣ ਲਈ ਸੀਗੀ ਬੀਜ ਦਿਨ ਤੱਕ ਹੀ ਚੜ ਗਿਆ ਨਾ ਪੁੱਤ ਬਖਸਾਂਗੇ ਕੋਈ ਨਹੀਂ ਪਰ ਬਾਬੇ ਦੀ ਮਿਹਰ ਹੋਈ ਫਿਰ ਚੜਿਆ ਤੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ ਬਾਬਾ ਜੀ ਕਿੱਥੇ-ਕੱਥੇ ਚ ਭੇਜਿਆ ਸੀ ਕਰੇ ਸਾਰੇ ਕੱਪੜੇ ਪਾੜ ਗਏ ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਤੇ ਪਰਚਾ ਵੀ ਪਾਦਾ ਸੀ ਗੱਲ ਹੋਈ ਆ ਨਾ ਭਾਈ ਗੱਲ ਨਾ ਹਿੰਮਤ ਦੀ ਆ ਵੀ ਤੁਹਾਡੇ 'ਚ ਵੀ ਹਿੰਮਤ ਹੋਣੀ ਚਾਹੀਦੀ ਆ ਅਸੀਂ ਤਾਂ ਖੜ ਜਾਗੇ ਭਾਈ ਤੁਹਾਡੇ ਨਾਲ ਲੜਨੇ ਵਾਸਤੇ ਖੜ ਜਾਗੇ ਤੇ ਇੱਕ ਬੇਨਤੀ ਕਰਨਾ ਚਾਹੁੰਦੇ ਆ ਭਗਵੰਤ ਮਾਨ ਦੀ ਵਾਈਫ ਨੂੰ ਕਿਉਂਕਿ ਉਹ ਵੀ ਪੈਣ ਹਰਿਆਣੇ ਦੀ ਆ ਤੇ ਅਸੀਂ ਵੀ ਹਰਿਆਣੇ ਦੇ ਆ ਪੈਣ ਨੂੰ ਬੇਨਤੀ ਕਰਦੇ ਆ ਕਿ ਪੈਣ ਪਹਿਲਾਂ ਦਾ ਇਹਦੀ दारू ਬੰਦ ਕਰ ਭਗਵੰਤ ਮਾਨ ਠੀਕ ਹੈ ਨਾ ਕਿਉਂਕਿ ਇੱਕ ਇੱਕ ਦੇਖੋ ਲੇਡੀਜ਼ ਦਾ ਫਰਜ਼ ਹੁੰਦਾ ਘਰ ਨੂੰ ਚਲਾਉਣਾ ਕੀ ਮਿਆਂ ਠੀਕ ਹੈ ਭਗਵੰਤ ਮਾਨ ਦਾ ਹੋ ਗਿਆ ਦਿਮਾਗ ਖਰਾਬ ਦਿੱਲੀ ਦੀ ਜੁੱਤੀਆਂ ਝਟ ਝਟ ਕੇ ਕੇਜਰੀਵਾਲ ਉਹਨਾਂ ਦੀ ਜੁੱਤੀਆਂ ਝਟ ਝਟ ਕੇ ਇਹ ਭੁੱਲ ਗਿਆ ਸਾਡੇ ਇਤਿਹਾਸ ਪੈਣੇ ਤੂੰ ਇਤਿਹਾਸ ਯਾਦ ਕਰਾਉਣੇ ਨੇ ਭਗਵੰਤ ਮਾਨ ਨੂੰ ਵੀ ਅਸੀਂ ਕਿਹੜੀ ਕੌਮ ਦੇ ਬਾਰਸਾ ਸਾਨੂੰ ਤਾਂ ਜਕਰੀਆ ਖਾਨ ਵੀ ਕਹਿੰਦਾ ਸੀ ਖਤਮ ਕਰ ਦੂੰਗਾ ਸਾਨੂੰ ਤਾਂ ਅਬਦਾਲੀ ਵੀ ਕਹਿੰਦਾ ਸੀ ਖਤਮ ਕਰ ਦੂੰਗਾ ਸਾਨੂੰ ਤਾਂ ਔਰੰਗਜ਼ੇਬ ਵੀ ਕਹਿੰਦਾ ਸੀ ਖਤਮ ਕਰ ਦੂੰਗਾ ਇੰਦਰਾ ਗਾਂਧੀ ਪਾਪਣ ਵੀ ਆਈ ਸੀ ਰਜੀਵ ਗਾਂਧੀ ਨੇ ਵੀ ਸਾਡਾ ਕਤਲ ਯਾਮ ਕਰਿਆ ਸੀਗਾ ਉਹਨੇ ਖਤਮ ਕਰ ਲਿਆ ਸਾਨੂੰ ਤੇ ਖਤਮ ਹੋਣ ਵਾਲੀ ਕੌਮ ਨਹੀਂ ਹੈਗੀ ਅਸੀਂ ਆਣਕ ਪਸੰਦ ਲੋਕ ਆ ਅਸੀਂ ਤਾਂ ਜਦੋਂ ਘਰੋਂ ਨਿਕਲਦੇ ਆ ਨਾ ਘਰ ਦੇ ਨੂੰ ਇਹ ਨਹੀਂ ਪਤਾ ਹੁੰਦਾ ਸਾਮ ਨੂੰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ ਠੀਕ ਹੈ ਅਸੀਂ ਕੋਈ ਡਰਨ ਵਾਲੇ ਲੋਕ ਨਹੀਂ ਹੈਗੇ ਤੁਹਾਡੇ ਤੋਂ ਪਰ ਅਸੀਂ ਫੇਰ ਵੀ ਕਹਿੰਨੇ ਆ ਭੈਣੇ ਬਿਨਾ ਆਪਣੇ ਪਰੋਣੇ ਨੂੰ ਸਮਝਾ ਇਹਨੂੰ ਵੀ ਇਹ ਸੱਤਾ ਦਾ ਨਸ਼ਾ ਇਹ ਤਾਕਤ ਬਾਲਾ ਟਾਈਮ ਨਹੀਂ ਰਹਿ ਕਰਦੇ ਬੇਅੰਤ ਬੁਚੜ ਵੀ ਆਏ ਸੀਗਾ ਠੀਕ ਹੈ ਨਾ ਫਿਰ ਬਾਅਦ ਚ ਰਹਿਣਾ ਦਾ ਪੰਜਾਬ ਚ ਹੀ ਆ ਪਰ ਮੈਂ ਇਹ ਵੀ ਸੁਣਿਆ ਕਹਿੰਦੇ ਆਸਟ੍ਰੇਲੀਆ ਚ ਵੀ ਬਾਲਾ ਕੁਝ ਬਣਾਈ ਜਾਂਦੇ ਨੇ ਪਤਾ ਨਹੀਂ ਸੱਚਾ ਪਤਾ ਕਿ ਕਿ ਝੂਠ ਹੈ ਸਾਰੇ ਦਾ ਸਾਰ ਹੈ ਨਾ ਤੇ ਪਰ ਬਈ ਰਹਿਣਾ ਤੇ ਇੱਥੇ ਹੀ ਆ ਕੱਲੂ ਤੂੰ ਤੁਹਾਡਾ ਵੀ ਪਰਿਵਾਰ ਨਾਲੇ ਹੁਣਦਾ ਕੱਲੀ ਆ ਪਤਨੀ ਨਹੀਂ ਹੈਗੀ ਉਹ ਮਾਂ ਵੀ ਬਣ ਚੁੱਕੀ ਹੈ ਨਾ ਉਹ ਵੱਧ ਸਮਝ ਸਕਦੀ ਹੈ ਇਹ ਦਰਦਾਂ ਨੂੰ ਜਿਹੜੀ ਸਾਡੀ ਮਾਇਆ ਜਦੋਂ ਸਾਡੇ ਬੱਚਿਆਂ ਤੇ ਜ਼ੁਲਮ ਹੁੰਦਾ ਨਾ ਵੀ ਉਹਨਾਂ ਦੇ ਕੀ ਬੀਤਦੀ ਹੋਊਗੀ ਹੈ ਨਾ ਬਸ ਬੇਨਤੀਆਂ ਉਹਨੂੰ ਕਰਨਾ ਚਾਹੁੰਦੇ ਸੀਗੇ ਹੈ ਨਾ ਤੇ ਅਸੀਂ ਦਾ ਅਸੀਂ ਕੀ ਆ ਅਸੀਂ ਦਾ ਲੜਨ ਵਾਸਤੇ ਹੀ ਬਣੇ ਹੋਏ ਆ ਠੀਕ ਹੈ ਨਾ ਸਾਨੂੰ ਤਾਂ ਪਤਾ ਸਾਡੀ ਵਾਹਿਗੁਰੂ ਨੇ ਡਿਊਟੀਆਂ ਲਾਈਆਂ ਹੋਈਆਂ ਨੇ ਹਨਾ ਮੈਂ ਤਾਂ ਅਰਦਾਸ ਵੀ ਕਰਦਾ ਭਾਈ ਜੀ ਨੇ ਜਿਨੇ ਮੇਰੇ ਨਾਲ ਕਰਿਆ ਸੀ ਮੇਰੇ ਨਾਲ ਇੱਕ ਵਾਰ ਚੰਡੀਗੜ੍ਹ ਕਰਿਆ ਸੀਗਾ ਇਹਨਾਂ ਨੇ ਤਸੱਦਦ ਹੈ ਨਾ ਇੱਕ ਵਾਰ ਮੇਰੇ ਚੱਡੇ ਪਾੜੇ ਸੀ ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਜਿੱਦਨ ਨਵਦੀਪ ਵਾਲਾ ਸਿੱਕਾ ਚੱਲ ਗਿਆ ਪੁੱਤ ਕਮ ਆਰਪਾਰ ਵਾਲਾ ਕਰਾਂਗੇ ਛੜਦੇ ਨਹੀਂ ਹੈਗੇ ਠੀਕ ਹੈ ਨਾ ਇਹ ਸਿੱਕਾ ਪ੍ਰਮਾਤਮਾ ਚਲਾਊ ਆਪਣੇ ਵਾਲਾ ਉਹ ਪ੍ਰਮਾਤਮਾ ਆਰਪਾਰ ਕਰੋਗੇ ਇੱਕ ਦਿਨ ਇਹਨਾਂ ਨੂੰ ਹੈ ਨਾ ਤੇ ਇੱਥੇ ਜਗਜੀਤ ਸਿੰਘ ਢੱਲੇਵਾਲ ਸਾਡੇ ਬਾਪੂ ਜੀ ਬੈਠੇ ਨੇ ਆ ਨਾ ਤੇ ਬੇਨਤੀ ਕਰ ਭਾਈ ਦਿਲੋਂ ਬੇਨਤੀ ਕਰਨਾ ਕਿਉਂਕਿ ਮੇਰੇ ਮਾਪੇ ਬਾਬਾ ਨੇ ਹੰਡਾਇਆ ਹੋਇਆ ਇੱਥੇ ਬਾਪੂ ਤਰਸੀਮ ਜੀ ਆਏ ਹੋਏ ਨੇ ਅਮਰਿਤਪਾਲ ਦੇ ਬਾਪੂ ਜੀ ਭਾਈ ਇਹ ਫੋਨ ਕਰਦੇ ਨੇ ਹੈਨਾ ਸਾਰਿਆਂ ਨੂੰ ਵੀ ਭਾਈ ਅੱਜ ਉੱਥੇ ਘੱਟ ਰੱਖਿਆ ਉੱਥੇ ਆ ਉੱਥੇ ਘੱਟ ਰੱਖਿਆ ਉਹਦੇ ਮੈਨੂੰ ਦੋ ਵਾਰ ਫੋਨ ਆਇਆ ਬਾਪੂ ਜੀ ਦਾ ਵੀ ਨਵਦੀਪ ਆਉਣਾ ਉੱਥੇ ਪਰ ਮੈਂ ਉਸ ਦਿਨ ਨਾ ਮੈਨੂੰ ਐਨਾ ਫੀਲ ਹੋਇਆ ਵੀ ਨਵਦੀਪ ਵੀ ਬਾਪੂ ਦੇ ਫੋਨ ਦੀ ਉਡੀਕ ਨਹੀਂ ਕਰਨੀ ਵੀ ਜਿੱਥੇ ਵੀ ਭਾਈ ਅਮਰਿਤਪਾਲ ਸਿੰਘ ਪਿੱਛੇ ਘੱਟ ਹੋਊਗਾ ਨਾ ਅਸੀਂ ਅੱਗੇ ਆਫ ਹੋ ਕੇ ਜਾਾਂਗੇ ਤੇ ਸੱਦੇ ਸਾਰਿਆਂ ਦਾ ਫਰਜ਼ ਮੰਨਦਾ ਭਾਈ ਵੀ ਹਾਂ ਵੀ ਅਸੀਂ ਸੱਦੇ ਦਾ ਵੇਡ ਨਾ ਕਰ ਤੇ ਡੱਲੇ ਵਾਲ ਸਾਭ ਜੀ ਨੂੰ ਕਹਿਣਾ ਚਾਹੁੰਦੇ ਆ ਬਾਪੂ ਜੀ ਨੂੰ ਵੀ ਬਾਪੂ ਜੀ ਸਾਰੇ ਨੌਜਵਾਨ ਤੁਹਾਡੇ ਨਾਰ ਨੇ ਜਿਹੜਾ ਲੈਂਡ ਪੂਲਿੰਗ ਵਾਲਾ ਮੁੱਦਾ ਚੱਲਦਾ ਆ ਬਾਬਾ ਜੀ ਇਹਨਾਂ ਨੂੰ ਜ਼ਮੀਨਾਂ ਨਹੀਂ ਦੇਣੀ ਆ ਸੋਖੀ ਜੀ ਆ ਇਹ ਲੈ ਆਗੇ ਇੱਥੇ ਪ੍ਰਵਾਸੀ ਵਸਾਉਣਾ ਚਾਹੁੰਦੇ ਨੇ ਵੀ ਕੱਲ ਨੂੰ ਪੰਜਾਬੀ ਗੱਟ ਕੀ ਨਤੀਜਾ ਹੋਣ ਇੱਥੇ ਤੇ ਸਰਕਾਰਾਂ ਇਹਨਾਂ ਦੇ ਹਿਸਾਬ ਨਾਲ ਬਣਨ ਵੀ ਅਸੀਂ ਕੌਮ ਨੂੰ ਖਤਮ ਕਰਾਂਗੇ ਅਸੀਂ ਤੁਹਾਡੇ ਨਾਲ ਆ ਹਰਿਆਣੇ ਦੇ ਅੰਦਰ 4 ਦਿਨ ਪਹਿਲਾਂ ਸਾਡੀ ਮੀਟਿੰਗ ਹੋਈ ਸਾਡੀ ਜਥੇਬੰਦੀ ਨਾਲ ਅੱਠ ਜਥੇਬੰਦੀਆਂ ਹੋਰ ਜੁੜੀਆਂ ਅਸੀਂ ਹਰਿਆਣੇ ਦਾ ਕਿਸਾਨ ਮੋਰਚਾ ਬਣਾਇਆ ਬਾਬਾ ਮਿਹਰ ਕਰੂਗਾ 2028 ਦੇ ਅੰਦਰ ਜਦੋਂ ਵੱਡੇ ਇਲੈਕਸ਼ਨ ਆਉਣਗੇ ਨਾ ਦਿੱਲੀ ਨੂੰ ਵੀ ਘੇਰਾ ਪਾਵਾਂਗੇ ਤੇ ਐਮਐਸਬੀ ਐਮਐਸਬੀ ਵੀ ਲੈ ਕੇ ਰਾਂਗੇ ਪਰ ਚੜ੍ਹਦੀ ਕਲਾ ਜ ਰਹਿਣਾ ਸਾਰਿਆਂ ਨੇ ਇੱਕ ਫਤਿਹ ਦੀ ਸਾਂਝ ਜ਼ਰੂਰ ਪਾਵਾਂਗੇ ਅੱਜ ਵੱਜ ਕੇ ਤਾਂ ਕਿ ਭਗਵਾਨ ਤਮਾਨੂਆਂ ਦੀ ਅੱਖਾਂ ਖੁੱਲਣ ਵੀ ਇਹ ਲੜਦੇ ਲੋਕ ਅੱਜ ਇਕੱਠੇ ਹੋਏ ਹੋਏ ਨੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ